ਇਹ ਬਹੁਤ ਵਧੀਆ ਉਪਰਾਲਾ ਕੀਤਾ ਆਮ ਆਦਮੀ ਪਾਰਟੀ ਸਰਦਾਰ Bhagwant Singh Mann ਨੇ ਕਿ ਜਿਹਦਾ ਖੇਤ ਉਹਦੀ ਰੇਤ। ਇਹ ਸਭ ਤੋਂ ਵੱਡਾ ਉਪਰਾਲਾ ਹੋਇਆ ਏ, ਨਹੀਂ ਤੇ ਇੱਥੇ ਮਾਈਨਿੰਗ ਵਾਲੇ ਤੁਹਾਨੂੰ ਪਤਾ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੇ। ਦੂਸਰੀ ਗੱਲ ਇਹ ਹੈ ਕਿ ਭਗਵੰਤ ਮਾਨ ਨੇ ਇੱਕ ਵਧੀਆ ਫੈਸਲਾ ਕੀਤਾ ਹੈ ਕਿ ਜਿਹੜਾ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਪ੍ਰਤੀ ਏਕੜ ਉਹ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਣਾ। ਸਾਡਾ ਜਿਹੜਾ ਇੰਨਾ ਨੁਕਸਾਨ ਹੋਇਆ, ਚਲੋ ਹੋਰ ਨਹੀਂ ਤੇ ਸਾਡਾ ਕੋਈ ਖਰਚਾ ਵਰਚਾ ਤੇ ਨਿਕਲ ਜਾਊਗਾ। ਜੇ ਰੇਤ ਜਿਹੜੀ ਆ ਜਿਸ ਤਰ੍ਹਾਂ ਹੁਣ ਸਾਡੀਆਂ ਜ਼ਮੀਨਾਂ 'ਚ ਪੈ ਗਈ ਆ, ਜੇ ਅਸੀਂ ਉਹਨੂੰ ਚੁਕਾ ਵੀ ਲੈਂਦੇ ਹਾਂ ਤੇ ਸਾਡਾ ਫਿਰ ਵੀ ਚਲੋ ਕੁਛ ਨਾ ਕੁਛ ਹੱਲ ਹੋ ਸਕਦਾ ਵਾ, ਸਾਡਾ ਜਿਹੜਾ ਖਰਚਾ ਵਰਚਾ ਉਹ ਬਚ ਜਾਏਗਾ, ਪੈਲੀਆਂ ਜਿਹੜੀਆਂ ਉਹ ਬਚ ਜਾਣਗੀਆਂ, ਅਗਲੀ ਆਉਣ ਵਾਲੀ ਫਸਲ ਜਿਹੜੀ ਉਹ ਬੀਜੀ ਜਾ ਸਕਦੀ ਹੈ।
ਬਹੁਤ ਵਧੀਆ ਜੀ, ਸਰਕਾਰ ਦਾ ਇੱਕ ਨਾਲ ਦੇ ਪਹਿਲ ਕਦਮੀ ਆ ਜੀ ਆਪਣੇ ਕਿਸਾਨਾਂ ਦੇ ਪ੍ਰਤੀ।
ਨਹੀਂ, ਪਹਿਲਾਂ ਤੇ ਨਹੀਂ ਸੀ ਮਿਲਦਾ ਜੀ, ਇਹ ਐਸ ਸਰਕਾਰ ਨੇ ਕੀਤਾ ਇਹ ਉਪਰਾਲਾ ਤੇ ਬਹੁਤ ਵਧੀਆ ਉਪਰਾਲਾ। ਜੇ ਸਮੇਂ ਦੇ ਨਾਲ ਇਹ ਪ੍ਰਬੰਧ ਹੋ ਜਾਵੇਗਾ ਤੇ ਅਸੀਂ ਸਰਕਾਰ ਦੇ ਅੱਤ ਧੰਨਵਾਦੀ ਹੋਵਾਂਗੇ ਜੀ।
ਫਸਲਾਂ ਦੀ ਬਰਬਾਦੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ। ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹੈ। Jisda Khet Usdi Ret ਦੇ ਤਹਿਤ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ, ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ।